ਸੰਗਤਾਂ ਸੋਚਣ ਥੋੜ੍ਹਾ ਜਿਹਾ ਕਿ ਇਹ ਕੰਮ ਹੀ ਬ੍ਰਾਹਮਣ ਕਰਦਾ ਸੀ ਕਿ ਕਿਸੇ ਬਾਟੇ ਦੇ ਵਿੱਚ ਜਾਂ ਉਹ ਕੰਨਾ ਮੰਨਾ ਕੁਰ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਜਾਂ ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥੀਆ। ਜੇ ਉਹ ਕੰਮ ਹੀ ਗੁਰੂ ਨਾਨਕ ਸਾਹਿਬ ਕਰਨ ਲੱਗ ਪਏ, ਫਿਰ ਦੂਜਿਆਂ ਤੇ ਸਾਡੇ ਵਿੱਚ ਫਰਕ ਹੀ ਰਹਿ ਗਿਆ। ਖਾਲਸੇ ਦੀ ਸਿਰਜਣਾ ਦੀ ਨੀਂਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਰੱਖੀ ਜਾ ਚੁੱਕੀ ਸੀ, ਜਿਹਨੂੰ ਇੰਜ ਕਹਿ ਸਕਦੇ ਸੰਪੂਰਨਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ। ਜਿਵੇਂ ਇੱਕ ਬਿਲਡਿੰਗ ਜਦੋਂ ਬਣਦੀ ਆ, ਇੱਕ ਕਾਰੀਗਰ ਉਹਦੀ ਨੀਂਹ ਰੱਖਦਾ ਵਾ, ਇੱਕ ਸੰਪੂਰਨ ਕਰਦਾ, ਤੇ ਯੋਗਦਾਨ ਆਪਾਂ ਸਾਰਿਆਂ ਦਾ ਬਰਾਬਰ ਹੀ ਮੰਨਾਂਗੇ। ਸਤਿਗੁਰ ਦੀ ਬਾਣੀ 'ਚ ਲਿਖਿਆ ਵਾ ਕਿ ਵਿਸਾਖ ਭਲਾ ਸ਼ਾਖਾਂ ਵੇਸ ਕਰੇ। ਜਿਵੇਂ ਵਿਸਾਖ ਦੇ ਮਹੀਨੇ ਵਿੱਚ ਦਰਖਤਾਂ ਦੀਆਂ ਵੀ ਟਾਹਣੀਆਂ ਨਿਕਲ ਆਉਂਦੀਆਂ, ਪੱਤੇ ਨਿਕਲ ਆਉਂਦੇ ਨੇ, ਗੁਰੂ ਪਾਤਸ਼ਾਹ ਨੇ ਇਸ ਸਮੇਂ ਦੀ ਚੋਣ ਕਰਕੇ ਸਾਨੂੰ ਇੱਕ ਬਾਹਰੀ ਤੌਰ ਤੇ ਜਿਹੜੀ ਆ ਉਹ ਵਰਦੀ ਪਹਿਨਾਈ ਹੈ। ਇਹ ਸਿੱਖ ਦੀ ਡੈਫੀਨੇਸ਼ਨ ਆ ਜੀ, ਕਰਕੇ ਕਮਾਈ ਖਾਵੇ, ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਵੱਡੇ ਤੋਂ ਵੱਡਾ ਕਸ਼ਟ, ਵੱਡੀ ਤੋਂ ਵੱਡੀ ਬਿਪਤਾ ਆ ਜੇ, ਉਹਨੂੰ ਭਾਣਾ ਕਰਕੇ ਮੰਨੇ। ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਕਹਿੰਦੇ ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਸਵਾਰਥ ਤੋਂ ਬਿਨਾਂ ਗੁਰਦੁਆਰੇ ਦਾ ਚੌਂਕੀਦਾਰ ਹੋਵੇ, ਭਾਵੇਂ ਗੁਰਦੁਆਰੇ ਦਾ ਪ੍ਰਧਾਨ ਹੋਵੇ, ਭਾਵੇਂ ਖਜ਼ਾਨਚੀ ਹੋਵੇ, ਭਾਵੇਂ ਸੈਕਟਰੀ ਹੋਵੇ, ਭਾਵੇਂ ਗੁਰਦੁਆਰੇ ਦਾ ਉਹ ਪ੍ਰਚਾਰਕ ਹੋਵੇ, ਈਵਨ ਇੱਥੋਂ ਜਥੇਦਾਰ ਵੀ ਭਾਵੇਂ ਕਿਉਂ ਨਾ ਹੋਵੇ, ਉਹ ਇੱਕ ਚੌਂਕੀਦਾਰ ਆ। ਮਾਲਕ ਕੌਣ ਆ? ਗੁਰੂ ਗ੍ਰੰਥ ਸਾਹਿਬ ਜੀ। ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਤੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ। ਕਹਿਣ ਲੱਗੇ ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ। ਇੱਕ ਅਕਾਲ ਤੋਂ ਬਿਨਾਂ ਕਿਸੇ ਹੋਰ ਦੇਵੀ ਦੇਵਤੇ ਦੀ ਪੂਜਾ ਨਾ ਕਰੇ। ਉਹ ਕੌਣ ਆ ਜੀ? ਸਿੱਖ ਦਸ਼ਮੇਸ਼ ਦਾ ਸੋ ਕਹੀਏ ਅਕਾਲੀ। ਇਹਦਾ ਅਰਥ ਨਹੀਂ ਵੀ ਸਿੱਖ ਨੇ ਜ਼ਿੰਦਗੀ ਜਿਉਂਦਿਆਂ ਉਹਦਾ ਕੋਈ ਦੋਸਤ ਨਹੀਂ ਹੋ ਸਕਦਾ ਹਿੰਦੂ, ਉਹਦਾ ਕੋਈ ਮੁਸਲਮਾਨ ਜਿਹੜਾ ਵਾ ਦੋਸਤ ਨਹੀਂ ਹੋ ਸਕਦਾ, ਐਸੀ ਕੋਈ ਗੱਲ ਨਹੀਂ। ਸਿੱਖ ਰਹਿਤ ਮਰਿਆਦਾ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਜੀ, ਉਹਦੇ ਮੁਤਾਬਕ ਲਿਖਿਆ ਵੀ ਕੇਸ ਕਤਲ ਕਰਨ ਵਾਲਾ ਜਿਹੜਾ ਵਾ ਉਹ ਪਤਿਤ ਵਾ। ਪਰ ਜਦੋਂ ਗੁਰਬਾਣੀ ਪੜ੍ਹਦੇ ਨਾ ਅਸੀਂ, ਗੁਰਬਾਣੀ ਮੁਤਾਬਕ ਤਾਂ ਭਾਵੇਂ ਉਹ ਬਾਹਰੋਂ ਵੀ ਸਾਬਤ ਸੂਰਤ ਹੋਵੇ, ਜੇ ਉਹਦਾ ਅੰਦਰ ਵਿਕਾਰੀ ਆ ਤੇ ਉਹ ਅੰਦਰੋਂ ਡਿੱਗਿਆ ਪਤਿਤ। ਤਾਂ ਹੀ ਤੁਸੀਂ ਵੇਖ ਲਓ ਅੱਜ ਕਕਾਰ ਪਾਏ ਆ, ਫਿਰ ਵੀ ਬਲਾਤਕਾਰ ਕੀਤੇ ਜਾ ਰਹੇ ਆ, ਫਿਰ ਵੀ ਚੋਰੀਆਂ, ਠੱਗੀਆਂ, ਬੇਈਮਾਨੀਆਂ ਕੀਤੀਆਂ ਜਾ ਰਹੀਆਂ। ਉਹਦਾ ਕਾਰਨ ਪਤਾ ਕੀ ਆ? ਅਸੀਂ ਕੇਵਲ ਤਨ ਨੂੰ ਜਿਹੜਾ ਵਾ ਉਹ ਅੰਮ੍ਰਿਤਧਾਰੀ ਬਣਾ ਲਿਆ, ਮਨ ਨਾ ਬਣਾ ਪਾਏ। ਮੜ੍ਹੀਆਂ ਪੂਜੀਆਂ ਜਾ ਰਹੀਆਂ, ਜਠੇਰੇ ਪੂਜੇ ਜਾ ਰਹੇ ਆ, ਬਾਬੇ ਪੂਜੇ ਜਾ ਰਹੇ ਆ, ਤੇ ਭੁਲੇਖਾ ਇਹ ਪੈ ਗਿਆ ਮੈਂ ਅੰਮ੍ਰਿਤਧਾਰੀ ਆ। ਮਤਲਬ ਕਹਿਣ ਦਾ ਭਾਵ ਆ, ਸਾਡੇ ਸਾਹਮਣੇ ਇਹ ਚੁਣੌਤੀਆਂ ਤਾਂ ਆ ਰਹੀਆਂ ਕਿ ਅਸੀਂ ਆਪ ਗੁਰਬਾਣੀ ਦੀ ਸਟੱਡੀ ਨਹੀਂ ਕੀਤੀ।
ਸ੍ਰੀ ਸਾਹਿਬ ਵਾਲਾ, ਦਾੜ੍ਹੇ ਪ੍ਰਕਾਸ਼ ਵਾਲਾ, ਦਸਤਾਰ ਸਜਾਈ ਸਿੱਖ ਬਾਬਿਆਂ ਦੇ ਪੈਰਾਂ 'ਚ ਲਿਟਦਾ।
ਪੈਰਾਂ 'ਚ ਲਿਟਦਾ। ਤੇ ਫਿਰ ਕੀ ਉਹਨੂੰ ਅਸੀਂ ਅੰਮ੍ਰਿਤਧਾਰੀ ਕਹਾਂਗੇ? ਅਸਲ ਦੇ ਵਿੱਚ ਇੰਜ ਕਿਹਾ ਜਾਊਗਾ ਕਿ ਜਿਹੜੀ ਗੱਲ ਉਹ ਗੁਰੂ ਪਾਤਸ਼ਾਹ ਨੇ ਉਸ ਵੇਲੇ ਆਰੰਭ ਨਹੀਂ ਸੀ ਕੀਤੀ ਵੀ ਖੋਤੇ ਉੱਤੇ ਸ਼ੇਰ ਦੀ ਖੱਲ ਪਵਾ ਦਿੱਤੀ। ਮਹਾਰਾਜ ਇਹ ਕੀ ਕਹਿੰਦੇ, ਤੁਹਾਨੂੰ ਸਮਝਾਉਣ ਲਈ ਆ ਕਿ ਬਹੁਤ ਵਾਰੀ ਤੁਹਾਡੇ ਦੇ ਵਿੱਚ ਅੰਦਰੋਂ ਖੋਤੇ ਹੋਣੇ ਆ, ਉੱਤੋਂ ਸ਼ੇਰ ਦੀ ਖੱਲ ਪਾ ਲੈਣੀ ਆ, ਵੀ ਅੰਦਰ ਕੱਖ ਨਹੀਂ ਹੋਣਾ, ਅੰਦਰ ਸ਼ੇਰ ਵਾਲੀ ਕੋਈ ਗੱਲ ਨਹੀਂ ਹੋਣੀ, ਖੱਲ ਸ਼ੇਰ ਵਾਲੀ ਪਾ ਲੈਣੀ ਆ, ਅੰਦਰੋਂ ਗਧਿਆਂ ਵਾਲੇ ਕੰਮ ਹੋਣਗੇ। ਜਿਵੇਂ ਗਧੇ ਨਹੀਂ ਸਵਾਹ 'ਚ ਲੇਟਦੇ, ਇਦਾਂ ਲੇਟਣਗੇ ਜਾ ਕੇ ਡੇਰਿਆਂ ਤੇ, ਉੱਤੋਂ ਸ਼ੇਰ ਦੀ ਖੱਲ ਪਾਈ ਹੋਊਗੀ। ਸੇਮ ਸਾਡੇ 'ਚ ਅੱਜ ਉਹ ਵਿਚਾਰਾਂ ਆ ਚੁੱਕੀਆਂ ਨੇ। ਅੱਜ ਕੀ ਹੋ ਰਿਹਾ ਵਾ, ਕਕਾਰ ਪਾ ਲਏ ਆ ਤੇ ਗੁਰਬਾਣੀ ਦਾ ਇੱਕ ਅੱਖਰ ਵੀ ਨਹੀਂ ਆਉਂਦਾ ਤੇ ਆਪਣੇ ਆਪ ਨੂੰ ਅੰਮ੍ਰਿਤਧਾਰੀ ਹੋਣ ਦਾ ਅਸੀਂ ਦਾਅਵਾ ਕਰ ਰਹੇ ਹਾਂ।